ਸਤਿ ਸ਼੍ਰੀ ਅਕਾਲ ਦੋਸਤੋ, ਨਾਮਧਾਰੀ ਪੇਜ ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਮੈਂ ਡਾਕਟਰ ਤਰਸੇਮ ਸਿੰਘ ਨਾਮਧਾਰੀ। ਜੇਕਰ ਤੁਸੀਂ ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਹੋ ਜਾਂ ਤੁਹਾਨੂੰ ਕਿਸੇ ਵੀ ਡਾਕਟਰ ਨੇ ਦੱਸਿਆ ਕਿ ਗੋਡੇ ਬਦਲਣੇ ਪੈਣਗੇ ਜਾਂ ਗੋਡਿਆਂ ਦੇ ਵਿੱਚ ਗੈਪ ਪੈ ਜਾਂਦਾ, ਲਗਾਤਾਰ ਦਰਦ ਰਹਿੰਦਾ ਜਾਂ ਸੋਜਿਸ਼ ਰਹਿੰਦੀ ਆ, ਤਾਂ ਘਬਰਾਉਣ ਦੀ ਕੋਈ ਲੋੜ ਨਹੀਂ ਆ। ਤੁਸੀਂ ਵਿਜ਼ਿਟ ਕਰੋ Namdhari Homeo Clinic Abohar ਤੇ ਤੁਹਾਨੂੰ ਫ੍ਰੀ ਚੈੱਕਅਪ ਦਾ ਕੋਈ ਵੀ ਮੰਨ ਲਓ ਪੈਸਾ ਨਹੀਂ ਲੈਂਦੇ ਅਸੀਂ, ਫ੍ਰੀ ਚੈੱਕਅਪ ਹੋਊਗਾ ਤੇ ਤੁਸੀਂ ਪੂਰੀ ਜਾਣਕਾਰੀ ਲੈਣ ਵਾਸਤੇ ਸਾਡੇ ਕਲੀਨਿਕ ਤੇ ਵਿਜ਼ਿਟ ਕਰ ਸਕਦੇ ਹੋ ਜਾਂ ਗੋਡਿਆਂ ਦੇ ਚੈੱਕਅਪ ਵਾਸਤੇ ਆ ਸਕਦੇ ਹੋ। ਭਾਵੇਂ ਕਮਰ ਦਰਦ ਹੋਵੇ, ਭਾਵੇਂ ਮੋਢਿਆਂ ਦਾ ਦਰਦ ਹੋਵੇ, ਭਾਵੇਂ ਕੋਈ ਵੀ ਅੰਗ ਪੈਰ ਜਾਮ ਹੁੰਦਾ, ਚੈੱਕਅਪ ਦਾ ਮੈਂ ਦੁਬਾਰਾ ਫੇਰ ਦੱਸ ਦਿਆਂ, ਕੋਈ ਵੀ ਪੈਸਾ ਨਹੀਂ ਲਿਆ ਜਾਂਦਾ। ਲੇਕਿਨ ਜੇਕਰ ਤੁਹਾਨੂੰ ਥੈਰੇਪੀਆਂ ਦੀ ਲੋੜ ਪੈਂਦੀ ਆ ਤਾਂ ਉਹ ਵੀ ਸਿਰਫ ਵਾਜਬ ਖਰਚਾ ਜਿਹੜਾ ਸਾਨੂੰ ਆਉਂਦਾ ਉਹੀ ਲੈਂਦੇ ਹਾਂ, ਜ਼ਿਆਦਾ ਕੋਈ ਐਕਸਟਰਾ ਚਾਰਜ ਨਹੀਂ ਲਿਆ ਜਾਂਦਾ। ਤਾਂ ਦੋਸਤੋ, ਇੱਕ ਵਾਰ ਜ਼ਰੂਰ ਧਿਆਨ ਦਿਓ ਕਿ ਕਿਸੇ ਦੇ ਵੀ ਗੋਡਿਆਂ ਦੀ ਪ੍ਰੋਬਲਮ ਆ ਜਾਂ ਮੋਢਿਆਂ ਦੇ ਵਿੱਚ ਦਰਦ ਰਹਿੰਦਾ ਜਾਂ ਕੋਈ ਅੰਗ ਜਾਮ ਹੋ ਜਾਂਦਾ, ਤਾਂ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਤੁਹਾਡਾ ਆਪਣਾ Namdhari Homeo Clinic ਅਬੋਹਰ। ਤੇ ਵਧੇਰੇ ਜਾਣਕਾਰੀ ਲਈ ਜਾਂ ਕਿਸੇ ਵੀ ਤਰ੍ਹਾਂ ਦੇ ਰੋਗ ਪ੍ਰਤੀ ਵੀਡੀਓ ਦੇਖਣਾ ਚਾਹੁੰਦੇ ਆ ਤਾਂ ਤੁਸੀਂ ਸਾਡੇ Namdhari Homeo Clinic page ਨੂੰ ਫੇਸਬੁੱਕ ਤੇ ਜਾ ਕੇ ਫੋਲੋ ਕਰੋ ਤੇ ਦੂਸਰਾ YouTube channel ਆ ਜਿਹੜਾ Namdhari Homeo Clinic ਦੇ ਨਾਮ ਤੇ, ਤੁਸੀਂ ਉਹਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ ਦੋਸਤੋ।